23 ਔਰ 24/9 ਦੀ ਜਿਹੜੀ ਦਰਮਿਆਨੀ ਰਾਤ ਹੈ, ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ, ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ, ਤਾਂ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ, ਅਚਲੇਸ਼ਵਰ ਮੰਦਿਰ ਜਿੱਥੇ ਹੈਗਾ, ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਐਸਐਫਜੇ ਦੇ ਨਾਰੇ ਲਿਖੇ ਗਏ ਸੀਗੇ। ਅਗਾਂਹ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ ਸੱਤ ਬੰਦੇ ਫੜੇ ਗਏ।
ਬਟਾਲਾ ਪੁਲਿਸ ਵੱਲੋਂ ਬੀਤੇ ਦਿਨ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲਾਉਣ ਵਾਲੇ ਸੱਤ ਨੌਜਵਾਨਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਨੇ ਦਿੱਤੀ ਜਾਣਕਾਰੀ ਵਿੱਚ ਉਹਨਾਂ ਦੱਸਿਆ ਕਿ ਫੜੇ ਗਏ ਨੌਜਵਾਨਾਂ ਦੀ ਉਮਰ ਮਹਿਜ਼ 20 ਤੋਂ 25 ਸਾਲ ਦੀ ਹੈ। ਇਹਨਾਂ ਨੇ ਸਿਰਫ 14,000 ਲਈ ਇਹ ਕੰਮ ਕੀਤਾ ਸੀ। ਉਹਨਾਂ ਨੌਜਵਾਨਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਆਪਣਾ ਫਿਊਚਰ ਨਾ ਖਰਾਬ ਕਰੋ, ਕਿਉਂਕਿ ਅਜਿਹਾ ਕੋਈ ਵੀ ਕੰਮ ਜੇਕਰ ਤੁਸੀਂ ਕਰੋਗੇ ਤਾਂ ਸਭ ਤੋਂ ਪਹਿਲਾਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਹੀ ਕਾਬੂ ਕੀਤੇ ਜਾਣਗੇ।
ਮਾਨਯੋਗ DGP Punjab, DIG border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ terror organisations SFJ, Sikhs for Justice and BKI, Babbar Khalsa International ਦੇ ਸੱਤ ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹਦੇ ਵਿੱਚ 23/9/2025 ਨੂੰ ਜਿਹੜੀ ਦਰਮਿਆਨੀ ਰਾਤ ਹੈ, 23 ਔਰ 24/9 ਦੀ ਜਿਹੜੀ ਦਰਮਿਆਨੀ ਰਾਤ ਹੈ, ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ, ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ, ਤਾਂ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ, ਅਚਲੇਸ਼ਵਰ ਮੰਦਿਰ ਜਿੱਥੇ ਹੈਗਾ, ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਐਸਐਫਜੇ ਦੇ ਨਾਰੇ ਲਿਖੇ ਗਏ ਸੀਗੇ। ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ, ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ। ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ, ਇੱਕ ਰੰਗੜ ਨੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ। ਤਾਂ ਪੁਲਿਸ ਉਹਨੂੰ ਤਫਤੀਸ਼ ਕਰਨ ਲੱਗ ਪਈ and when investigation was underway, ਤਾਂ ਅਗੇਨ ਇਹਦੇ ਵਿੱਚ 30/9/2025 ਨੂੰ, ਮਤਲਬ ਕਰੀਬਨ ਇੱਕ ਹਫ਼ਤਾ ਬਾਅਦ, ਜਿਹੜਾ ਆਰਆਰ ਬਾਵਾ ਕਾਲਜ ਹੈ, ਬੜਾ ਮਸ਼ਹੂਰ ਇੱਥੇ ਹੈਗਾ ਬਟਾਲੇ ਦੇ ਵਿੱਚ, ਉਹਦੀ ਕੰਧਾਂ ਦੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਸੀਗੀ। ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ, ਜਦੋਂ ਉੱਥੇ ਉਹ ਲਿਖਿਆ ਗਿਆ, ਉਹਦੀ ਜਿਹੜੀ ਵੀਡੀਓ ਹੈ, ਜਿਹੜਾ ਟੈਰਰਿਸਟ ਗੁਰਪਤਵੰਤ ਪੰਨੂ ਹੈ, ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ, ਇੱਕ ਵੀਡੀਓ ਵੀ ਪਾਈ। ਉਹਦੇ ਵਿੱਚ he took the responsibility of the incident, ਉਹਨੇ ਉਸ ਦੀ ਜ਼ਿੰਮੇਵਾਰੀ ਲੈ ਲਈ। ਐਂਡ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ ਮੇਨ ਸ਼ਹਿਰ 'ਚ ਹੋਇਆ, ਉਸ ਤੋਂ ਬਾਅਦ ਇਸ ਚੀਜ਼ ਦੀ ਸੀਰੀਅਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵਿਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ। ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ, ਡੀਐਸਪੀ ਸਿਟੀ ਸੀਗੇ, ਸੀਆਈਏ ਇੰਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ, ਸਾਡੇ ਐਸਐਚਓ ਸਿਟੀ ਇਹ ਵੀ ਸ਼ਾਮਲ ਸੀਗੇ। ਤਾਂ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲੂਆਂ ਤੇ ਕੰਮ ਕਰਦੇ ਹੋਏ, both technical and human end ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ ਤਾਂ ਗਾਂਹ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ ਸੱਤ ਬੰਦੇ ਫੜੇ ਗਏ। ਸੋ ਜਦੋਂ ਬੰਦੇ ਫੜੇ ਗਏ, ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੋਈ, ਕੁਐਸਚਨਿੰਗ ਹੋਈ, ਤਾਂ ਇਹਨਾਂ ਨੇ ਇਹ ਡਿਸਕਲੋਜ਼ ਕਰਤਾ, ਇੱਕ ਅਭੇ ਪ੍ਰਤਾਪ ਸਿੰਘ ਹੈ ਉਰਫ ਰਾਜਾ ਹੈਰੋਵਾਲ, ਜੋ ਕਿ ਅਰਮੀਨੀਆ ਦੇਸ਼ ਦੇ ਵਿੱਚ ਹੈ, ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕਹਿਣ ਤੇ ਕੀਤਾ ਸੀਗਾ। He is the same person ਜਿਹੜਾ ਇੱਕ ਗ੍ਰੇਨੇਡ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ, ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ। ਤਾਂ ਇਸ ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ 14,000 ਰੁਪਏ ਜਮ੍ਹਾਂ ਕਰਤੇ ਸੀਗੇ। ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਤਾ ਸੀਗਾ। ਬਾਕੀ ਇਹਨਾਂ ਨੇ ਕੁਝ ਆਪਸ 'ਚ ਡਿਸਟ੍ਰੀਬਿਊਟ ਕਰ ਲਿਆ। So far we have arrested seven people. ਤਾਂ ਇੱਕ ਆਸ਼ੂ ਮਸੀਹ ਹੈ, ਇੱਕ ਹਰਪ੍ਰੀਤ ਸਿੰਘ ਹੈ, ਰਿੰਕੂ ਹੈ, ਜਾਰਜ ਉਰਫ ਮਨੀ ਹੈ, ਵਿੱਕੀ ਹੈ, ਸ਼ਮਸ਼ੇਰ ਉਰਫ ਸ਼ੇਰਾ ਹੈ, ਸੌਰਵ ਪੁੱਤਰ ਕੁਲਵੰਤ ਹੈ। ਇਹਨਾਂ ਦੀ ਪ੍ਰੋਪਰ ਡਿਟੇਲਸ ਪ੍ਰੈਸ ਨੋਟ ਦੇ ਵਿੱਚ ਹੈਗੀਆਂ। ਐਂਡ ਇਸ ਤੋਂ ਇਲਾਵਾ ਵੀ ਇਹਦੇ ਵਿੱਚ ਤਿੰਨ ਹੋਰ ਦੋਸ਼ੀ ਹੈਗੇ ਨੇ ਜਿਹੜੇ ਅਸੀਂ ਇਹਦੇ 'ਚ ਨਾਮਜ਼ਦ ਕਰਤੇ ਹੈਗੇ। ਉਹਨਾਂ ਦਾ ਮੈਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ। ਸੱਤ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ। ਤਾਂ ਇਹਦੇ ਵਿੱਚ ਜਿਹੜੀ ਇੱਕ ਵੱਡਾ ਸ਼ੜਯੰਤਰ ਸੀਗਾ, ਇੱਕ ਵੱਡੀ ਕਨਸਪੀਰੇਸੀ ਸੀਗੀ, ਤਾਂ ਉਹ ਅਸੀਂ ਉਹਦਾ ਪਰਦਾਫਾਸ਼ ਹੋਇਆ। ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ਡ ਹੈਗੇ ਨੇ, they are the first time accused. ਇਹਨਾਂ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ। ਤਾਂ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਇਵਜ਼ ਰਿਕਰੂਟ ਕਰ ਰਹੇ ਸੀਗੇ। ਤਾਂ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ, ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡਿਊਲ ਨੂੰ ਬਸਟ ਕਰਤਾ, ਸੋ that ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫਾਰ ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ, ਉਹਨਾਂ ਨੂੰ ਅਸੀਂ ਰੋਕਤਾ।
ਸਰ, ਇਹਨਾਂ ਦੀ ਏਜ ਕਿੰਨੀ ਹੈ ਸਾਰੇ ਦੀ? ਲੱਗਦਾ ਨਹੀਂ ਕਿ ਸਿਰਫ ਪੈਸਿਆਂ ਕਰਕੇ ਹੀ ਇਹ ਮਤਲਬ ਵੀ ਇਹ 'ਚ ਫਸੇ ਆ? ਕਿਉਂਕਿ ਜੇ ਖਾਲਿਸਤਾਨ ਜਿੰਦਾਬਾਦ ਦੀ ਗੱਲ ਕਰੀਏ ਤੇ ਕੈਮਰਾ ਤੇ ਵਿਖਾਏ ਗਏ ਸਾਰੇ ਕਟਿੰਗ 'ਚ ਹੀ ਆਏ, ਹਾਲਾਂਕਿ ਉਹਨਾਂ ਦੇ ਮੁੱਦੇ ਕੁਝ ਹੋਰ ਹੁੰਦੇ ਖਾਲਿਸਤਾਨ ਦੇ।
ਨਹੀਂ, ਇਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸ ਰਿਹਾ ਸੀਗਾ ਕਿ ਇੱਕ ਪ੍ਰਾਇਮਰੀ ਜਿਹੜਾ ਮੋਟਿਵ ਹੈ ਉਹ ਪੈਸੇ ਵੀ ਟ੍ਰਾਂਸਫਰ ਹੋਏ ਹੈ, ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਉਹ ਸਾਰੀ ਚੀਜ਼ਾਂ ਐਸਟੈਬਲਿਸ਼ ਹੋਈਆਂ ਹੈ। ਤਾਂ ਕਿਤੇ ਨਾ ਕਿਤੇ ਪੈਸਾ ਵੀ ਇਹਦੇ ਵਿੱਚ ਪ੍ਰੋਪਰ ਇੱਕ ਮੋਟਿਵ ਹੈ।
ਏਜ ਕਿੰਨੀ ਸਰ?
ਏਜ ਇਹਨਾਂ ਦੀ ਮਤਲਬ 20 ਤੋਂ 25 ਸਾਲ ਦੇ ਦਰਮਿਆਨ।
ਸਰ, ਇਹ 10 ਲੋਕ ਨੇ, ਇਹਨਾਂ ਦੀ ਆਪਸ ਵਿੱਚ ਚੇਨ ਕਿਸ ਤਰ੍ਹਾਂ ਕਿੱਥੋਂ ਸ਼ੁਰੂ ਹੋਏ ਔਰ ਕਿੱਦਾਂ ਆਪਸ ਵਿੱਚ ਸਾਰੇ?
ਆ ਬੇਸਿਕਲੀ ਇੱਕ ਜਿਹੜਾ ਅਜੇ ਨਾਮ ਕਰਕੇ ਇੱਕ ਬੰਦਾ ਹੈ, ਜਿਹਦਾ ਜਿਹੜਾ ਰਾਜਾ ਹੈਰੋਵਾਲ ਹੈ, ਉਹਦੇ ਨਾਲ ਟੱਚ ਸੀਗਾ। ਸੋ ਮੇਨ ਉਹ ਆਪਸ 'ਚ ਕਮਿਊਨੀਕੇਟ ਕਰਦੇ ਸੀਗੇ। ਫਿਰ ਆ ਜਿਹੜੇ ਬਾਕੀ ਬੰਦੇ ਹੈ, ਇਹ ਉਹਦਾ ਫਰਦਰ ਫਰੈਂਡ ਸਰਕਲ ਹੈ।
ਕੋਈ ਅਸਲਾ ਇਹਨਾਂ ਦੇ ਕੋਲ ਜਾਂ ਕੋਈ
ਨਹੀਂ, ਨਹੀਂ, ਅਸਲਾ ਨਹੀਂ।
ਸਰ, ਉਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ?
ਨਾਰਮਲ ਹੰਬਲ ਬੈਕਗ੍ਰਾਉਂਡ ਤੋਂ ਆਏ ਹੈ।
ਸਰ, ਇਹ ਹੈ ਕਿੱਥੋਂ ਦੇ ਨੇ ਸਾਰੇ?
ਪੜ੍ਹੇ ਲਿਖੇ?
ਆ ਸਾਰੀ ਡਿਟੇਲਸ ਜਿਹੜੀ ਹੈਗੀ ਅਬਾਊਟ ਅਕਿਊਜ਼ਡ, ਇਹ ਸਾਰੀ ਪ੍ਰੈਸ ਨੋਟ ਦੇ ਵਿੱਚ ਦਿੱਤੀਆਂ ਗਈਆਂ, ਜਿਸ ਤਰ੍ਹਾਂ ਰਿਹਾਇਸ਼ ਪੁੱਛ ਰਹੇ, ਇਹਨਾਂ ਦਾ ਏਜ ਬ੍ਰੈਕਟ ਕੀ ਹੈ, ਇਹਨਾਂ ਦੀ ਪੇਰੈਂਟੇਜ ਕੀ ਹੈ, ਸਾਰਾ ਉਹ ਇਹਦੇ ਵਿੱਚ ਦਿੱਤੀ ਹੋਈ ਇਨਫੋਰਮੇਸ਼ਨ।
ਸਰ, ਕੰਮ ਕੀ ਕਰਦੇ ਵੈਸੇ?
ਆ ਪ੍ਰੈਸ ਨੋਟ ਦੇ ਵਿੱਚ ਹੈਗਾ।
ਸਰ, ਕਿੰਨੇ ਵਜੇ ਨਿਕਲਦੇ ਸੀ ਸਵੇਰ ਨੂੰ ਜਦੋਂ ਕਰਦੇ ਸੀ, ਲਿਖਦੇ ਸੀ?
ਇਹ ਜਿਹੜੇ ਇਨਸੀਡੈਂਟਸ ਦਰਮਿਆਨੀ ਰਾਤ ਕਰੀਬਨ 2 ਵਜੇ, 3 ਵਜੇ ਦੇ ਇਨਸੀਡੈਂਟਸ ਹੈ ਤਿੰਨੇ ਜਿਹੜੇ ਹੈਗੇ। ਇੱਕ ਇੱਥੇ ਰੇਲਵੇ ਸਟੇਸ਼ਨ ਦਾ, ਉੱਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ, ਇਵਨ ਜਿਹੜਾ ਕਾਲਜ ਦੇ ਬਾਹਰ ਲਿਖਿਆ ਸੀਗਾ।
ਸਰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਇਹ ਜਸਟ ਇੱਕ ਫਸੇ ਲੱਗਦੇ, ਅਕੋਰਡਿੰਗ ਤੁਹਾਡੇ ਵੀ ਤੇ ਸਾਡੀ ਵੀ ਸੋਚ ਦੇ ਮੁਤਾਬਕ ਇਹ ਸਿਰਫ ਇੱਕ ਪੈਸੇ ਕਰਕੇ ਜਾਂ ਕਿਸੇ ਗੱਲਾਂ ਕਰਕੇ ਫਸ ਗਏ। ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਛੋਟੀ ਉਮਰ ਦੇ ਨਾਲ?
ਨਹੀਂ, ਨੌਜਵਾਨ ਕੌਮ ਜਿਹੜਾ ਹੈ ਬੜਾ ਮਤਲਬ ਸਮਾਰਟ ਹੈ, ਤਾਂ ਇਹੋ ਜਿਹੀ ਗੱਲਾਂ ਦੇ ਵਿੱਚ ਕੁਛ ਕੁਛ ਸਾਡੇ ਮੁੰਡੇ ਆ ਜਾਂਦੇ ਹੈ। ਜਿਸ ਤਰ੍ਹਾਂ ਮੈਂ ਬਰੀਫ ਵੀ ਕਰ ਰਿਹਾ ਸੀਗਾ ਕਿ ਪੈਸੇ ਦੇ ਲਾਲਚ ਦੇ ਐਵਜ਼ ਇਹਨਾਂ ਕੋਲੋਂ ਇਹ ਕੰਮ ਕਰਾਇਆ ਗਿਆ। ਬਾਕੀ ਇਹਨਾਂ ਨੂੰ ਨਾਲ ਦੇ ਨਾਲ ਇਹ ਅਲੱਗ-ਅਲੱਗ ਐਨਕ੍ਰਿਪਟਡ ਮੀਡੀਅਮਸ ਦੇ ਰਾਹੀਂ ਬ੍ਰੇਨ ਵਾਸ਼ ਵੀ ਕਰਦੇ ਹੈ। ਉਸ ਤੋਂ ਬਾਅਦ ਪੈਸੇ ਦਾ ਲਾਲਚ ਵੀ ਦਿੰਦੇ, ਇਹਨਾਂ ਨੂੰ ਤਿਆਰ ਕਰਦੇ ਹੈ ਇਹ ਕੰਮ ਕਰਨ ਲਈ। ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਹਦਾ ਨਤੀਜਾ ਕੀ ਹੋਣਾ ਹੈ, ਬਟ ਫਿਰ ਵੀ ਸਾਡੀ ਕੁਛ ਕੁਛ ਇਹੋ ਜਿਹੇ ਨੌਜਵਾਨ ਇਹ ਕੰਮ ਕਰਦੇ ਆ। ਸੋ ਮੇਰੀ ਅਪੀਲ ਇਹੀ ਹੋਗੀ ਕਿ ਆ ਜਿਹੜੇ ਬਾਹਰ ਬਹਿ ਕੇ ਇਸ ਤਰ੍ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਤੁਹਾਡੇ ਕੋਲੋਂ ਕਰਾ ਰਹੇ ਹੈ, ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹਰਜਾਨਾ ਹੈ, ਜਿਹੜਾ ਨੁਕਸਾਨ ਹੈ, ਉਹਨਾਂ ਬੰਦਿਆਂ ਦਾ ਹੀ ਹੁੰਦਾ ਹੈ ਜਿਹੜੇ ਗਰਾਊਂਡ ਤੇ ਇਹ ਕਰਦੇ ਆ।
ਸਰ, ਇਹਨਾਂ ਨੇ ਹੋਰ ਵੀ ਕਿਤੇ ਇਦਾਂ ਦੇ ਕਾਂਡ ਕੀਤੇ?
ਨਹੀਂ, ਨਹੀਂ, ਫਿਲਹਾਲ ਇਹੀ ਜਿਹੜੇ ਤਿੰਨ ਇਨਸੀਡੈਂਟਸ ਹੈ, ਇਹ ਇਹਨਾਂ ਨੇ ਕੀਤੇ ਆ।
ਸਰ, ਇਹ ਖਾਲਿਸਤਾਨ ਦੇ ਨਾਰੇ ਤੇ ਲਿਖੇ, ਉਸ ਤੋਂ ਬਾਅਦ ਜਿਹੜੀ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਕੁਛ ਇੱਦਾਂ ਦਾ ਵੀ ਸਾਹਮਣੇ ਆਇਆ ਕਿ ਅੱਗੋਂ ਵੀ ਕੋਈ ਇਹ ਸੀ ਇਹਨਾਂ ਦਾ ਪਲਾਨ?
ਨਹੀਂ, ਤੁਸੀਂ ਦੇਖੋ ਨਾ, ਇਹਨਾਂ ਨੇ ਪਹਿਲਾਂ ਇੱਕੋ ਹੀ ਰਾਤ ਦੋ ਇਨਸੀਡੈਂਟਸ ਕਰਤੇ, ਤਾਂ ਉਦੋਂ ਤੱਕ ਨਹੀਂ ਫੜੇ ਗਏ ਸੀਗੇ। ਇਹ 23 ਦੀ ਗੱਲ ਹੈ। ਜਦੋਂ ਨਹੀਂ ਫੜੇ ਗਏ, ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ, ਇਹਨਾਂ ਨੂੰ ਟਾਈਮ ਮਿਲ ਗਿਆ, ਇਹਨਾਂ ਨੇ 29 ਤਰੀਕ ਨੂੰ ਫਿਰ ਕਰਤਾ। ਸੋ ਵੈਰੀ ਲਾਈਕਲੀ ਕਿ ਇਹਨਾਂ ਨੇ ਫਿਰ ਕਰਨੀ ਸੀਗੀ ਕੋਈ ਨਾ ਕੋਈ ਵਾਰਦਾਤ, ਕਿਉਂਕਿ ਡਾਇਰੈਕਸ਼ਨਸ ਇਹਨਾਂ ਨੂੰ ਉੱਪਰੋਂ ਮਿਲ ਰਹੇ ਸੀਗੇ, ਬਾਹਰੋਂ ਆ ਰਹੇ ਸੀਗੀਆਂ। ਸੋ ਇਹ ਟਾਈਮਲੀ ਬਸਟ ਹੋ ਗਿਆ, ਤਾਂ ਜਿਹੜਾ ਅੱਗੇ ਇਹ ਕਰ ਸਕਦੇ ਸੀਗੇ ਉਹ ਰੁਕ ਗਿਆ।
ਸਰ, ਇਹ ਲੱਗਦਾ ਨਹੀਂ ਕਿ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਪੈਸੇ ਦੀ ਵਜ੍ਹਾ 14,000 ਰੁਪਇਆ ਅਮਾਉਂਟ ਸੱਤ ਜਾਣਿਆਂ ਦੇ ਵਿੱਚ ਸ਼ਾਇਦ ਡਿਵਾਈਡੇਸ਼ਨ ਕਰਨੀ, ਮੈਨੂੰ ਲੱਗਦਾ ਮਾਈਂਡ ਵਾਸ਼ ਵੀ ਇਸ਼ੂ ਹੋ ਸਕਦਾ ਹੈ।
ਨਹੀਂ, ਡੈਫੀਨਿਟਲੀ ਦੋਨੋਂ ਚੀਜ਼ਾਂ ਹੁੰਦੀਆਂ ਹੈ। ਇੱਕ ਤਾਂ ਇਹਨਾਂ ਨੂੰ, ਇੱਕ ਬੰਦੇ ਨੂੰ ਪਹਿਲਾਂ ਇਹ ਪ੍ਰੋਪਰ ਉਹ ਸਕਾਊਟਿੰਗ ਕਰਦੇ ਹੈ, ਉਹਨੂੰ ਪਿਕਅਪ ਕਰਦੇ ਹੈ, ਉਹ ਉਹਦਾ ਓਰੀਐਂਟੇਸ਼ਨ ਦੇਖਦੇ ਹੈ, ਉਹਨੂੰ ਥੋੜ੍ਹਾ ਬ੍ਰੇਨ ਵਾਸ਼ ਕਰਦੇ ਹੈ, ਫਿਰ ਨਾਲ ਦੇ ਨਾਲ ਪੈਸੇ ਦਾ ਆਦਾਨ ਪ੍ਰਦਾਨ ਵੀ ਹੁੰਦਾ, ਉਹਨਾਂ ਨੂੰ ਪੈਸੇ ਵੀ ਭੇਜਦੇ ਹੈ।
ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ?
ਗ੍ਰਿਫਤਾਰੀ ਇਹਦੇ 'ਚ I am not sure, but press note ਦੇ ਵਿੱਚ ਡਿਟੇਲਸ ਹੈਗੀਆਂ।
Thank you sir.